ਪੰਜਾਬ ਪੁਲਿਸ ਦਾ ਹੱਕ ਹੀ ਨਹੀਂ ਬਣਦਾ ਸਰ ਕਿ ਸਾਡੇ ਘਰ ਦੀਵਾਰ ਟੱਪ ਕੇ ਉਹ ਲੋਕ ਦੇ ਵਿੱਚ ਆਣ।
कोई गोली तो नहीं चलाई आप लोगों की तरफ से?
ਨਹੀਂ ਨਹੀਂ ਸਰ, ਕੋਈ ਸਾਡੇ ਕੋਲ ਕੋਈ ਗੋਲੀ ਨਹੀਂ, ਅਸੀਂ ਤੇ ਖੁਦ ਡਰੇ ਪਏ ਹਾਂ ਸਰ।
ਕੋਈ ਗੋਲੀ ਨਹੀਂ ਚੱਲੀ, ਕੋਈ ਗੱਡੀ ਨਹੀਂ ਭਜਾਈ, ਕੋਈ ਕੁਝ ਨਹੀਂ। ਇਹ ਹੁਣ ਪੰਜਾਬ ਪੁਲਿਸਾਂ ਦੀ ਪਤਾ ਨਹੀਂ ਕਿਆ ਨੀਤੀ ਹੈ ਜੀ, ਕੀ ਨਹੀਂ ਨੀਤੀ।
ਕੀ ਪਤਾ ਜਿਹੜਾ ਨੰਬਰ ਬੰਦ ਕਿਉਂ ਆ ਰਿਹਾ, ਕਦੇ ਉਹਨਾਂ ਨੰਬਰ ਬੰਦ ਕੀਤੇ ਹੀ ਨਹੀਂ।
ਉਹ ਗੇਟ ਟੱਪ ਗਏ ਨੇ ਜੀ, ਉਹ ਲੋਕ ਲੱਗਾ ਸੀ ਆ ਬੇਟਾ ਬੱਚੇ ਨੇ ਇਹਨਾਂ ਨੂੰ ਪਤਾ।
ਜੀ ਹਾਂ ਸਰ, ਸਵੇਰੇ ਇੱਥੇ 4:15, 4:45 ਦਾ ਟਾਈਮ ਹੋਏਗਾ। ਉਸ ਟਾਈਮ ਤੁਹਾਨੂੰ ਪਤਾ ਹੈ ਸਾਰੇ ਜੈਂਟਸ ਵਗੈਰਾ ਤਾਂ ਗੁਰਦੁਆਰੇ ਗਏ ਹੁੰਦੇ ਆ। ਸਵੇਰੇ ਅੰਮ੍ਰਿਤ ਵੇਲੇ ਦਾ ਟਾਈਮ ਹੁੰਦਾ, ਲੇਡੀਜ਼ ਆ ਅਸੀਂ, ਬੱਚੇ ਨੇ, ਘਰ ਕੋਈ ਨਹੀਂ ਆ, ਮਾਤਾ ਜੀ ਸਨ ਬਾਹਰ। ਇਹਨਾਂ ਨੂੰ ਪਹਿਲੀ ਗੱਲ ਤਾਂ ਪੰਜਾਬ ਪੁਲਿਸ ਦਾ ਹੱਕ ਹੀ ਨਹੀਂ ਬਣਦਾ ਸਰ ਕਿ ਸਾਡੇ ਘਰ ਦੀਵਾਰ ਟੱਪ ਕੇ ਉਹ ਲੋਕ ਦੇ ਵਿੱਚ ਆਣ। ਆ ਕੇ ਉਹਨਾਂ ਨੇ ਸਾਡੇ ਘਰੋਂ ਹੀ ਉੱਥੇ ਬਾਹਰ ਸਫਾਈ ਵਾਲਾ ਪਿਆ ਹੋਇਆ ਸੀ, ਉਹਦੇ ਵਿੱਚੋਂ ਡੰਡਾ ਉਠਾਇਆ, ਡੰਡਾ ਲੈ ਕੇ ਉਹ ਅੱਗੇ ਆਏ ਨੇ, ਫਿਰ ਉਹਨਾਂ ਨੇ ਮਾਤਾ ਨੂੰ ਪੁੱਛਿਆ। ਇਸ ਤਰ੍ਹਾਂ ਸਰ ਹੱਕ ਹੀ ਨਹੀਂ ਬਣਦਾ ਸੀ ਉਹਨਾਂ ਦਾ ਆਉਣ ਦਾ। ਦੂਜੀ ਗੱਲ ਸਰ, ਸਾਡੇ ਘਰ ਅਸੀਂ ਖੁਦ ਡਰੇ ਪਏ ਹਾਂ ਸਵੇਰ ਦੇ, ਬੱਚੇ ਵੀ ਡਰੇ ਪਏ ਨੇ, ਸਾਡਾ ਕੋਈ ਬੱਚਾ ਸਕੂਲ ਵੀ ਨਹੀਂ ਗਿਆ।
एमएलए जो हैं, जो Pathanmajra जी हैं, वो आपके रिश्तेदार हैं जी?
ਹਾਂਜੀ ਹਾਂਜੀ ਸਰ, ਰਿਸ਼ਤੇਦਾਰ ਨੇ।
तो वो कल आए थे जी?
ਨਾਰਮਲੀ ਸਰ ਰਿਸ਼ਤੇਦਾਰ ਤਾਂ ਰਿਸ਼ਤੇਦਾਰ ਕੋਲ ਆਏਗਾ ਹੀ ਸਰ।
वो कल आए हुए थे?
ਹਾਂਜੀ, ਉਹ ਤਾਂ ਪਹਿਲਾਂ ਹੀ ਆਏ ਹੋਏ ਸੀ, ਅੱਗੇ ਗਏ ਹੋਏ ਸੀ, ਅੱਗੋਂ ਆ ਗਏ ਸੀ ਸਰ।
तो ऐसा तो नहीं कि वो छुपने आए हो, ऐसा कोई जानकारी?
ਨਾ ਨਾ ਸਰ, ਐਵੇਂ ਦੀ ਕੋਈ ਗੱਲ ਨਹੀਂ। ਅੱਗੇ ਪਿੱਛੇ ਸਰ ਸਾਰੇ ਪਿੰਡ ਨੂੰ ਪਤਾ ਹੈ, ਖੜੇ ਨੇ ਵੀਰ ਜੀ ਹੁਣੀ, ਉਹ ਤੇ ਆਉਂਦੇ ਹੀ ਰਹਿੰਦੇ ਨੇ ਸਰ।
तो जैसे ही पुलिस आई तो लाडी जी उनको ले गए यहाँ से, निकल गए यहाँ से?
ਨਹੀਂ ਨਹੀਂ, ਲਾਡੀ ਭਾਜੀ ਵਾਰੀ ਤੇ ਪਹਿਲਾਂ ਹੀ ਇੱਥੇ ਹੀ ਰਹੇ ਨੇ, ਪੁੱਛ ਲਓ, ਆ ਸਾਰੇ ਬੰਦਿਆਂ ਦੇ ਨਾਲ ਹੀ ਤੇ ਹੈ ਸੀ ਉਹ।
ਸਾਰੀ ਗੱਲਬਾਤ ਨਾ ਵੀ ਕੀਤੀ
ਉਹ ਤਾਂ ਬਾਅਦ ਚੋਂ ਸਭ ਦੇ ਸਾਹਮਣੇ ਤਿਆਰ ਹੋ ਕੇ ਗਏ ਨੇ, ਸਭ ਦੇ ਸਾਹਮਣੇ ਨਿਕਲੇ ਨੇ ਉਹ।
मतलब एमएलए साहब नहीं मिले उनको पुलिस को?
ਨਹੀਂ ਨਹੀਂ ਸਰ।
तो किस समय पहुंचे थे पुलिस वाले यहाँ पर?
ਹਾਂਜੀ ਹਾਂਜੀ,
तो कोई
ਐਮਐਲਏ ਸਾਹਿਬ ਮਿਲੇ।
ਐਮਐਲਏ ਸਾਹਿਬ ਇੱਥੇ ਹੀ ਸੀ ਜਦੋਂ ਪੁਲਿਸ ਆਈ ਉਹਨਾਂ ਦੀ ਕੋਲ ਹੀ ਸੀ।
गोली चलाने, अच्छा, तो
ਹਾਂਜੀ।
ਹਾਂਜੀ,
लेके नहीं गए उनको? कोई गोली तो नहीं चलाई आप लोगों की तरफ से?
ਨਹੀਂ ਨਹੀਂ ਸਰ, ਕੋਈ ਸਾਡੇ ਕੋਲ ਕੋਈ ਗੋਲੀ ਨਹੀਂ, ਅਸੀਂ ਤੇ ਖੁਦ ਡਰੇ ਪਏ ਹਾਂ ਸਰ, ਸਾਡੇ ਬੱਚੇ ਵੀ ਨੇ, ਵੇਖ ਲਓ ਸਾਹਮਣੇ।
ਕੋਈ ਗੋਲੀ ਨਹੀਂ ਚੱਲੀ।
ਕੋਈ ਗੋਲੀ ਵਾਲੀ ਗੱਲ ਹੀ, ਪਾਣੀ ਧਾਣੀ ਪਿਆਇਆ, ਚਾਹ ਪਿਆਈ ਹੈ ਸਭ ਨੂੰ।
कि ऐसी अफवाहें फैल रही हैं कि पुलिस के ऊपर हमला हुआ,
ਨਹੀਂ ਸਰ, ਲੰਗਰ ਛਕ ਕੇ ਗਏ ਨੇ, ਸਬਜ਼ੀ ਰੋਟੀ ਬਣੀ ਪਈ ਹੈ, ਸਭ ਕੁਝ ਸਭ ਨੂੰ ਕਿਹਾ।
ਲੰਗਰ ਛਕ ਕੇ ਗਈ ਹੈ ਪੰਜਾਬ ਪੁਲਿਸ, ਐਮਐਲਏ ਸਾਹਿਬ ਨੂੰ ਮਿਲੇ ਨੇ, ਐਸਐਸਪੀ ਸਾਹਿਬ ਨਾਲ ਗੱਲ ਹੋਈ ਜੀ।
पे क्या हुआ था?
ਪੰਜਾਬ ਪੁਲਿਸ ਆਈ ਏ, ਲੋਕ ਲੰਘ ਕੇ ਆਈਏ, ਗੇਟ ਟੱਪ ਕੇ ਆਈਏ। ਅੱਗੇ ਐਮਐਲਏ ਸਾਹਿਬ ਇੱਥੇ ਸੁੱਤੇ ਸਨ, ਉਹਨਾਂ ਦਾ ਆ ਕੇ ਘੇਰਾ ਕਰ ਲਿਆ। ਘੇਰਾ ਕਰਨ ਤੋਂ ਬਾਅਦ ਐਮਐਲਏ ਸਾਹਿਬ ਨੇ ਗੱਲ ਕੀਤੀ ਏ, ਲਾਡੀ ਨੇ ਵੀ, ਪ੍ਰਧਾਨ ਜੀ ਨੇ, ਸਾਡੇ ਸਰਪੰਚ ਸਾਹਿਬ ਨੇ ਤੇ ਉਹਨਾਂ ਵੀ ਗੱਲ ਕੀਤੀ। ਗੱਲ ਕਰਨ ਤੋਂ ਬਾਅਦ ਲੰਗਰ ਪੱਕਿਆ, ਲੰਗਰ ਛਕਾਇਆ ਗਿਆ ਪੰਜਾਬ ਪੁਲਿਸ ਨੂੰ। ਲੰਗਰ ਛਕਾਉਣ ਤੋਂ ਬਾਅਦ ਪੰਜਾਬ ਪੁਲਿਸ ਨੇ ਆਪ ਜਿਹੜੀ ਗੱਲ ਕਰਕੇ ਤੇ ਉਹਨਾਂ ਨੂੰ ਗਏ ਨੇ। ਲਾਡੀ ਅਲੱਗ ਗੱਡੀ 'ਚ ਗਿਆ ਹੈ, ਐਮਐਲਏ ਸਾਹਿਬ ਅਲੱਗ ਗੱਡੀ 'ਚ ਗਏ ਨੇ।
तो इस तरह की अफवाहें फैल रही हैं कि पुलिस उनको लेके जा रही थी और वो रास्ते से भाग गए हैं।
ਕੋਈ ਇੱਥੇ ਗੋਲੀ ਨਹੀਂ ਚੱਲੀ ਜੀ। ਸਰ, ਇੱਥੇ ਲੰਗਰ ਛਕਿਆ ਜੀ, ਕੋਈ ਭੱਜਣ ਵਾਲੀ ਗੱਲ ਨਹੀਂ।
ਨਹੀਂ ਨਹੀਂ ਸਰ,
ਪਿੰਡ ਸਾਰਾ ਗਵਾਹ ਹੈ, ਸਾਰੇ ਕੈਮਰੇ ਨੇ, ਗਲੀਆਂ 'ਚ ਕੈਮਰੇ ਨੇ। ਜੇ ਪੰਜਾਬ ਪੁਲਿਸ ਨਾਲ ਗੱਲ ਹੋ ਗਈ ਏ, ਐਮਐਲਏ ਸਾਹਿਬ ਨੇ ਖੁਦ ਗੱਲ ਕਰਕੇ ਖੁਦ ਗਏ ਨੇ। ਇਹ ਨਹੀਂ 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 ਸਰ,
कोई हमला तो नहीं हुआ पंजाब पुलिस के रास्ते में, कोई ऐसा कोई घायल हुआ हो?
ਨਹੀਂ ਨਹੀਂ ਸਰ।
ਕੋਈ ਘਾਇਲ ਨਹੀਂ ਹੋਇਆ, ਕੋਈ ਗੱਲ ਨਹੀਂ। ਚਾਹ ਵੀ ਪੀਤੀ ਹੈ, ਲੰਗਰ ਵੀ ਛਕਿਆ, ਸਾਰੇ ਗੱਲ ਐਨ ਸਹਿਮਤੀ ਨਾਲ ਇੱਥੋਂ ਬਾਹਰ ਗਏ ਨੇ। ਉਸ ਤੋਂ ਬਾਅਦ ਕੋਈ ਦਿੱਕਤ ਨਹੀਂ, ਉਹ ਆਪਣੀ ਗੱਡੀ ਚਲੇ ਗਏ ਨੇ, ਉਹ ਆਪਣੀ ਚਲੇ ਗਏ ਨੇ।
ਇੱਕ ਗੱਡੀ ਫੋਰਚੂਨਰ ਜਿਹੜੀ ਪੰਜਾਬ ਪੁਲਿਸ ਵਾਲੇ ਲੈ ਗਏ ਨੇ, ਉਹਦੇ ਨਾਲ ਬੰਦੇ ਸਨ। ਐਮਐਲਏ ਸਾਹਿਬ ਨੂੰ ਇਹ ਨਹੀਂ ਪਤਾ ਉਹਨਾਂ ਕਿੱਧਰ ਭੇਜਿਆ, ਕਿੱਧਰ ਨਹੀਂ ਭੇਜਿਆ, ਨਾ ਪਤਾ।
तो लाडी जी का भी नंबर बंद जा रहा है क्या?
ਲਾਡੀ ਜੀ ਦਾ ਵੀ ਬੰਦ ਹੈ, ਹੁਣ ਇਹ ਨਹੀਂ ਪਤਾ ਪੰਜਾਬ ਪੁਲਿਸ ਲੈ ਗਈ ਚੁੱਕੀ ਹੈ ਕਿ ਇੱਥੋਂ ਸਹਿਮਤੀ ਨਾਲ ਗਏ ਨੇ ਘਰੋਂ। ਹੁਣ ਸਾਨੂੰ ਕੋਈ ਪਤਾ ਨਹੀਂ ਨਾ ਜੀ, ਕੋਈ
मतलब गोली चलाने की अफवाहें जो आ रही हैं।
ਝੂਠ ਹੈ ਸਰ, ਸਭ ਝੂਠ ਹੈ।
ਕੈਮਰੇ ਸਾਰੇ ਝੂਠੀ ਗੱਲ ਹੈ ਜੀ। ਇੱਕ ਨਹੀਂ, ਕੋਈ ਗੋਲੀ ਨਹੀਂ ਚੱਲੀ, ਕੋਈ ਗੱਡੀ ਨਹੀਂ ਭਜਾਈ, ਕੋਈ ਕੁਝ ਨਹੀਂ।
ਸਾਨੂੰ ਨਹੀਂ ਪਤਾ ਜੈਂਟਸ ਨੂੰ ਪਤਾ, ਸਾਡੇ ਘਰ ਤੇ ਗੈਸਟ ਆਏ ਸੀ, ਗੈਸਟ ਦੇ ਤੌਰ ਤੇ ਉਹ ਪਹੁੰਚ ਗਏ।
ਇੱਕ ਫੋਰਚੂਨਰ ਗੱਡੀ ਉਹ ਲੈ ਗਏ ਨੇ। ਇਹ ਹੁਣ ਪੰਜਾਬ ਪੁਲਿਸਾਂ ਦੀ ਪਤਾ ਨਹੀਂ ਕਿਆ ਨੀਤੀ ਹੈ ਜੀ, ਕੀ ਨਹੀਂ ਨੀਤੀ।
ਜਿਵੇਂ ਰਿਲੇਟਿਵ ਆਪਣੇ ਆਪਾਂ ਟਰੀਟ ਕਰਨੇ ਆ, ਉਵੇਂ ਹੀ ਉਹ ਸੀ।
ਹਾਂਜੀ, ਪਰਿਵਾਰ ਤੇ ਕੀ ਦਬਾਅ ਬਣਾ ਰਿਹਾ ਵੀ ਗੋਲੀ ਚਲਾਤੀ।
ਅੱਗੇ ਵੀ ਸਰ ਉਹ ਦਿੱਲੀ ਜਾਂਦੇ ਨੇ, ਆਉਂਦੇ ਜਾਂਦੇ ਰਹਿੰਦੇ ਆ, ਕਿਹੜਾ ਪਹਿਲੀ ਵਾਰ ਆਏ।
ਹੁਣ ਇਹ ਪਤਾ ਨਹੀਂ ਕੋਈ ਗੁਰਨਾਮ ਸਿੰਘ ਤੇ ਨਾ ਕੇਸ ਦਰਜ ਕਰ ਦੇਣ, ਸਾਨੂੰ ਤੇ ਇਹ ਵੀ ਡਰ ਹੈ ਜੀ।
Thank you.
ਪਰਿਵਾਰ ਸਾਰਾ ਘਰ ਕੋਈ ਨਹੀਂ, ਅਸੀਂ ਤੇ
Sir, ਮੈਨੂੰ ਇਸ ਬਾਰੇ
ਮੰਨ ਲਓ ਵੀ ਉਹਨਾਂ ਦਾ ਫੋਨ ਕੀ ਨਹੀਂ ਬਣੇਗਾ।
ਰਿਸ਼ਤੇਦਾਰ ਹਾਂ ਜੀ।
ਹੁਣ ਤੇ ਥੋੜਾ ਜਿਹਾ ਟਾਈਮ ਵੇਖ ਕੇ ਤੇ ਅਸੀਂ ਆਪ ਪੁਲਿਸ ਦੇ ਕੋਲ ਜਾਵਾਂਗੇ ਵੀ ਕੀ ਗੱਲ ਏ, ਵੀ ਸਾਡਾ ਬੰਦਾ ਦੱਸੋ।
तो डर लग रहा है आपको भी?
ਸਾਰਿਆਂ ਨੂੰ
ਹਾਂ, ਖਤਰਾ
ਡਰ ਹੈ ਜੀ, ਡਰ ਹੈ ਕਿ
ਡਰ ਏ ਜੀ।
ਪੂਰਾ, ਸਾਡੇ ਸਰਪੰਚ ਦਾ ਫੋਨ ਬੰਦ ਭਰਾ
ਡਰ ਜੀ।
ਸਰ, ਐਸੀ ਗੱਲ ਨਹੀਂ ਗੀ ਵੀ ਹੁਣ ਤੇ ਮੰਨ ਲਓ ਵੀ ਇੱਕ ਐਮਐਲਏ ਇੱਥੋਂ ਦੇ ਮੇਨ ਸਾਡੇ ਐਸਜੀਪੀਸੀ ਦੇ ਬਣੇ ਹੋਏ ਨੇ, ਸਾਰਾ ਸਾਨੂੰ
ਹਾਂ, ਸਾਡਾ ਭੂਆ ਦਾ ਬੇਟਾ ਸਾਡਾ ਬੰਦ ਹੈ ਉਹਨਾਂ ਦਾ ਫੋਨ।
ਕਰਨਾਲ ਜ਼ਿਲ੍ਹੇ ਦੇ ਮੇਨ ਬੰਦੇ ਨੇ ਇਸ ਟਾਈਮ।
ਕਰਨ।
ਕੀ ਪਤਾ ਜਿਹੜਾ ਨੰਬਰ ਬੰਦ ਕਿਉਂ ਆ ਰਿਹਾ, ਕਦੇ ਉਹਨਾਂ ਨੰਬਰ ਬੰਦ ਕੀਤਾ ਹੀ ਨਹੀਂ।
तो लाई गई या नहीं चलाई गई, ये सब अफवाहें हैं। इनका कहना है ऐसा कुछ नहीं हुआ, लेकिन पंजाब पुलिस हो या करनाल पुलिस हो, अभी उनकी तरफ से भी कोई बयान नहीं किया जा रहा है।